ਮਾਵਾਂ ਨੂੰ ਰੱਬ ਕਹਿੰਦੇ ਆਪਾਂ, ਰੱਬ ਦਾ ਦਰਜਾ ਦਿੰਦੇ ਆ। ਇਹਨਾਂ ਨੇ ਵੀ ਤੇ ਬੱਚਿਆਂ ਦੀ ਮਾਵਾਂ ਤਾਂ ਹੈ ਹੀ ਨੇ ਨਾ। ਕੋਈ darbar sahib ਸੁੱਟ ਜਾਂਦੇ ਪਰਕਰਮਾ 'ਚ, ਕੋਈ ਬਾਹਰ ਸੜਕ ਤੇ ਹੀ ਸੁੱਟ ਜਾਂਦੇ ਨੇ ਇਹਨਾਂ ਬੱਚਿਆਂ ਨੂੰ। ਉਹ ਕਿਹੋ ਜਿਹੀਆਂ ਮਾਵਾਂ ਹੋਣਗੀਆਂ, ਉਹਨਾਂ ਨੂੰ ਕੀ ਅਸੀਂ ਕਹਾਂਗੇ? ਕਈ ਬੱਚੇ ਪੈਦਾ ਹੀ ਇੱਥੇ ਹੁੰਦੇ ਆ, ਕਈ ਮਾਵਾਂ ਹੀ ਪ੍ਰੈਗਨੈਂਟ ਆਉਂਦੀਆਂ, ਉਹਨਾਂ ਨਾਲ ਕੁਛ ਨਾ ਕੁਛ ਹੋਇਆ ਹੁੰਦਾ ਸਮਾਜ ਦੇ ਵਿੱਚ। ਕਹਿੰਦੇ ਸੀ ਮੇਰਾ ਕਿਹੜਾ ਕੋਈ ਹੈ, ਮੈਂ ਤਾਂ ਸੜਕਾਂ ਤੇ ਰੁਲ ਕੇ ਮਰਨਾ। ਪਰ ਜਦੋਂ ਸਾਡੇ ਪਰਿਵਾਰ ਨਾਲ ਉਹਨਾਂ ਦਾ ਸੰਬੰਧ ਹੋ ਗਿਆ, ਫਿਰ ਕਹਿੰਦੇ ਹੁਣ ਮੇਰਾ ਕਿੱਲਾ ਵੱਜਿਆ ਸੰਗਰੂਰ। ਮੈਨੂੰ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਭਗਤ ਜੀ ਨੇ ਸਾਨੂੰ ਅਪਣਾ ਲਿਆ, ਅਸੀਂ ਉਹਨਾਂ ਨੂੰ ਅਪਣਾ ਲਿਆ, ਉਹਨਾਂ ਨੇ ਸਾਨੂੰ ਅਪਣਾ ਲਿਆ, ਸਾਰੇ ਪਰਿਵਾਰ ਨੂੰ।
ਇਹ ਵੇਖੋ, ਬਾਬਾ ਜੀ ਨੇ ਇੱਕ ਬੱਚੇ ਤੋਂ ਸ਼ੁਰੂ ਕੀਤਾ ਸੀ ਡੇਰਾ ਸਾਹਿਬ ਤੋਂ, ਹੈਨਾ, ਤੇ ਕਿੰਨੇ ਬੱਚਿਆਂ ਦਾ ਘਰ ਬਣ ਗਿਆ। ਹੁਣ ਬਾਬਾ ਜੀ ਤੋਂ ਬਾਅਦ ਇਹਨੂੰ ਫਿਰ ਬੀਜੀ ਨੇ ਸਾਂਭਿਆ, ਬੀਜੀ ਨੇ ਵਿਆਹ ਵੀ ਨਹੀਂ ਕਰਵਾਇਆ, ਉਹਨਾਂ ਨੇ ਆਪਣਾ ਸਾਰਾ ਜੀਵਨ ਹੀ ਇਹਨਾਂ ਬੱਚਿਆਂ ਨੂੰ ਸਮਰਪਿਤ ਕਰਤਾ। ਸਾਰਿਆਂ ਦੀ ਮਤਲਬ ਉਹ ਮਾਂ ਬਣ ਗਏ, ਹੈਨਾ। ਮੈਂ ਤੇ ਬਸ ਪਿੰਗਲਵਾੜੇ ਨਾਲ ਜੁੜੀ ਹਾਂ ਤੇ ਮੇਰੇ ਲਈ ਇਹੋ ਸਭ ਕੁਛ ਆ। ਇਹਨਾਂ ਬੱਚਿਆਂ 'ਚ ਹੀ ਰੱਬ ਵਸਦਾ ਵਾ। ਅਸੀਂ ਰਹਿ ਨਹੀਂ ਸਕਦੇ ਮਤਲਬ ਪਿੰਗਲਵਾੜੇ ਤੋਂ ਬਿਨਾਂ। ਸਾਡੀ ਇੱਕ ਛੁੱਟੀ ਵੀ ਹੋਵੇ ਤੇ ਸਾਨੂੰ ਐਂ ਲੱਗਦਾ ਵੀ ਸਾਨੂੰ ਉੱਥੇ ਹੀ ਜਾਣਾ ਚਾਹੀਦਾ, ਅਸੀਂ ਉੱਥੇ ਹੀ ਸਹੀ ਹਾਂ। ਪਤਾ ਨਹੀਂ ਇਹ ਰੱਬ ਦਾ ਘਰ ਹੈ, ਇਹਨਾਂ ਬੱਚਿਆਂ ਦੇ ਵਿੱਚ ਹੀ ਰੱਬ ਵਸਦਾ ਵਾ। ਦੋਸ਼ ਇਹਨਾਂ ਦਾ ਤੇ ਕੋਈ ਨਹੀਂ ਹੈਗਾ ਵਿਚਾਰਿਆਂ ਦਾ, ਫਿਰ ਵੀ ਸਜ਼ਾ ਇਹਨਾਂ ਬੱਚਿਆਂ ਨੂੰ ਭੁਗਤਣੀ ਪੈਂਦੀ ਹੈ, ਹਨਾ। ਮਾਂ-ਬਾਪ ਨੂੰ ਸਮਝਣਾ ਪਊਗਾ। Pingalwara ਜੇ ਆਪਾਂ ਇਹਨਾਂ ਦੀ ਸਾਂਭ ਸੰਭਾਲ ਕਰ ਸਕਦੇ ਹਾਂ ਤੇ ਇਹਨਾਂ ਨੂੰ ਘਰ ਵੀ ਸਾਂਭ ਸਕਦੇ, ਪੇਰੈਂਟਸ ਵੀ ਸਾਂਭ ਸਕਦੇ ਆ, ਹਨਾ। ਚਲੋ ਕਿਸੇ ਦਾ ਕੋਈ ਵਿਰਲਾ ਚਾਂਸ ਹੋਇਆ, ਕਿਸੇ ਦੇ ਪੇਰੈਂਟਸ ਨਹੀਂ ਹੈਗੇ ਜਾਂ mother ਦੀ ਡੈਥ ਹੋ ਗਈ, ਫਾਦਰ ਦੀ ਹੋ ਗਈ, ਕੋਈ ਮਜਬੂਰੀ ਹੋ ਗਈ, ਪਰ ਸਾਰਿਆਂ ਦੀ ਮਜਬੂਰੀ ਨਹੀਂ ਹੋ ਸਕਦੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰੀਨਾ है। मैं Pingalwara ਸੰਸਥਾ के ਵਿੱਚ ਰਹਿੰਦੀ ਹਾਂ। यहाँ पे मुझे बहुत बढ़िया लगा, बहुत खुशी मिली है। हर एक दूसरे के साथ प्यार करते हैं, एक दूसरे की मदद करते हैं। यहाँ पे आंटी है, नर्स है, सब हमसे बहुत प्यार करते हैं, एक दूसरे की हेल्प मदद करते हैं। कभी कोई चीज़ की कमी नहीं होने दिया, यहाँ पे कोई चीज़ के महसूस नहीं होने देते हैं।
My name Jyoti. ਹਾਂ, ਕਿੰਨੇ ਆਨੰਦ।
ਕਿਵੇਂ ਲੱਗਦਾ ਪੁੱਤ ਰਹਿਣਾ ਇੱਥੇ?
ਵਧੀਆ ਲੱਗਦਾ ਮੈਨੂੰ।
ਕੀ ਖਾਣੇ ਪੀਣੇ ਹੁੰਦੇ ਹੋ?
ਵਾਧੂ ਕੁਛ, ਵਾਧੂ ਕੁਛ ਖਾਂਦੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸ਼ਾਲਿਨੀ ਹੈ। ਮੈਂ ਡਾਂਸ ਕਰਕੇ ਆਈ ਬਾਹਰ, ਮੈਨੂੰ ਬਹੁਤ ਪੈਸੇ ਮਿਲੇ ਸੀ, ਮੈਨੂੰ ਬਹੁਤ ਕੁਛ ਮਿਲ ਜਾਂਦਾ।
ਮੈਂ ਸੇਵਾਦਾਰ ਹਾਂ ਜੀ। ਇਹ ਸਾਡਾ ਬੱਚਾ ਮੁਹੰਮਦ ਹੈ ਜੀ। ਇਹ ਗੋਲਡ ਮੈਡਲ ਆ। ਇਹ ਗੇਮ ਦੇ ਵਿੱਚ ਫਸਟ ਆਇਆ ਸੀ, ਜਰਮਨ ਚ ਗਿਆ ਸੀ, ਰੋਲਰ ਸਕੇਟਿੰਗ।
ਬਚਪਨ ਤੋਂ ਇਹਨਾਂ ਨੇ ਮੈਨੂੰ ਪਾਲਿਆ ਪੋਸਿਆ, ਪੜ੍ਹਾਇਆ ਲਿਖਾਇਆ, ਇਸ ਕਾਬਿਲ ਕੀਤਾ ਕਿ ਪਹਿਲੇ ਇਹਨਾਂ ਨੇ ਪੜ੍ਹਾਈ ਕਰਾਈ, ਉਸ ਤੋਂ ਬਾਅਦ ਪੜ੍ਹਨ 'ਚ ਮਨ ਨਹੀਂ ਲੱਗਾ ਤੇ ਫਿਰ ਇਹਨਾਂ ਨੇ ਸਾਨੂੰ ਜੈਪੁਰ ਭੇਜਤਾ ਟ੍ਰੇਨਿੰਗ ਕਰਾਉਣ ਵਾਸਤੇ, ਜਿੱਥੇ ਲਿੰਬਸ ਬਣਦੇ ਤਰ੍ਹਾਂ ਤਰ੍ਹਾਂ ਦੇ, ਉੱਥੋਂ ਸਿਖਲਾਈ ਦਿਲਾਈ। ਉਸ ਤੋਂ ਬਾਅਦ ਫਿਰ ਉੱਥੋਂ ਕੋਰਸ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਥਿਊਰੀ ਵਾਸਤੇ ਸਾਨੂੰ ਮੰਡੀ, ਹਿਮਾਚਲ ਮੰਡੀ ਭੇਜਿਆ, ਉੱਥੋਂ ਵੀ ਕਰਕੇ ਆਏ ਤੇ ਹੁਣ ਇਸ ਡਿਪਾਰਟਮੈਂਟ 'ਚ ਆਰਟੀਫਿਸ਼ਲ ਲਿੰਬ ਦੇ ਅੰਗ ਤਿਆਰ ਕਰਦੇ ਹਾਂ। ਸਾਨੂੰ ਆਪਣੇ ਆਪ 'ਤੇ ਬਹੁਤ ਮਾਣ ਹੈ ਪਹਿਲੇ ਨੰਬਰ 'ਤੇ, ਕਿਉਂਕਿ ਅਸੀਂ ਇੱਥੇ ਹੁਣ ਸੇਵਾ ਦਾ ਮੌਕਾ ਮਿਲਿਆ। ਤੁਰ ਵੀ ਨਹੀਂ ਸਕਦੇ ਜਿਹੜੇ, ਜਿਹਨਾਂ ਨੂੰ ਚਾਰ ਚਾਰ ਪੰਜ ਪੰਜ ਜਣੇ ਚੁੱਕ ਕੇ ਲਿਆਉਂਦੇ ਨੇ, ਜਦੋਂ ਅਸੀਂ ਲਿੰਬ ਲਾਉਂਦੇ ਹਾਂ ਤੇ ਉਹ ਆਪਣੇ ਲੱਤਾਂ 'ਤੇ ਤੁਰ ਕੇ ਜਾਂਦੇ ਤੇ ਬਹੁਤ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ।
ਮੇਰਾ ਨਾਮ ਗੁਰਮੀਤ ਸਿੰਘ ਹੈ, ਬਰਨਾਲੇ ਡਿਸਟ੍ਰਿਕਟ ਤੋਂ ਰਹਿਣ ਵਾਲਾ। 4 ਸਾਲ ਹੋ ਗਏ ਤੇ ਪਿੰਗਲਵਾੜੇ ਦੇ ਵਿੱਚ ਰੀਅਲ ਸੈਂਟਰ ਉੱਠਣ ਬੈਠਣ ਦਾ ਮੈਂ ਕੋਰਸ ਸਿੱਖਿਆ ਔਰ ਵੀਲ ਚੇਅਰ ਦਾ ਵੀ ਕਾਫੀ ਕੁਛ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਸੋਲਵ ਕਰੇ ਔਰ ਹੁਣ ਕਾਫੀ ਬਿਹਤਰ, ਮੈਂ ਕਾਫੀ ਠੀਕ ਹੂੰ ਪਹਿਲੇ ਨਾਲ। 14 ਸਾਲ ਹੋ ਗਏ ਮੇਰੇ ਸੱਟ ਲੱਗੇ ਨੂੰ।
ਮੇਰਾ ਨਾਮ ਡਾਕਟਰ ਹਰਮਨਪ੍ਰੀਤ ਕੌਰ ਹੈ। ਮੈਂ ਇੱਥੇ ਐਜ਼ ਅ ਫਿਜ਼ੀਓਥੈਰੇਪਿਸਟ ਕੰਮ ਕਰ ਰਹੀ ਹਾਂ। ਜਿਹੜੇ ਮੇਰੇ ਕੋਲ ਪੇਸ਼ੈਂਟਸ ਆਉਂਦੇ ਨੇ, ਸਾਰੇ ਸਾਡੇ ਆਪਣੇ ਪਿੰਗਲਵਾੜੇ ਦੇ ਹੀ ਹੁੰਦੇ ਆ। ਇਹਨਾਂ ਵਿੱਚ ਜਿਹੜੇ ਪੇਸ਼ੈਂਟਸ ਆ, ਜਿਹੜੇ ਸਫਰ ਕਰਦੇ ਆ, ਕੁਝ ਪੇਸ਼ੈਂਟਸ ਹੁੰਦੇ ਆ ਜਿਵੇਂ ਪੈਰਾਪਲੀਜੀਆ ਦੇ, ਕੁਆਡਰੀਪਲੀਜੀਆ ਦੇ, ਹੈਮੀਪਲੀਜੀਆ ਦੇ, ਸਪਾਈਨਲ ਕੋਰਡ ਇੰਜਰੀ ਦੇ ਪੇਸ਼ੈਂਟਸ ਜਿਹੜੇ ਆ, ਇਹਨਾਂ ਨੂੰ ਅਸੀਂ ਐਕਸਰਸਾਈਜ਼ਸ ਪ੍ਰੋਵਾਈਡ ਕਰਦੇ ਆ ਔਰ ਇਹ ਬਿਲਕੁਲ ਫ੍ਰੀ ਆਫ ਕੋਸਟ ਦੇ ਵਿੱਚ ਜਿਹੜੀ ਅਸੀਂ ਇਹਨਾਂ ਨੂੰ ਐਕਸਰਸਾਈਜ਼ਸ ਜਿਹੜੀਆਂ ਵਾ ਪ੍ਰੋਵਾਈਡ ਕਰਦੇ ਆ। ਕੋਈ ਵੀ ਚਾਰਜਿਸ ਕਿਸੇ ਕੋਲ ਨਹੀਂ ਲਿਆ ਜਾਂਦਾ।
ਜੋ 8.5-9 ਸਾਲ ਦੀ ਸੀ, 95 ਚ ਮੈਂ ਘਰੋਂ ਭੱਜ ਗਈ ਕਿਉਂਕਿ ਘਰ ਦਾ ਮਾਹੌਲ ਰਹਿਣ ਜੋਗਾ ਨਹੀਂ ਸੀਗਾ। ਮੈਂ ਦਿਹਾੜੀਆਂ ਕਰਦੀ ਸੀਗੀ, 10 ਰੁਪਏ ਦਿਹਾੜੀ 'ਚ ਮਤਲਬ ਮੈਂ ਆਪਣਾ ਟੱਬਰ ਪਾਲਦੀ ਸੀ। ਕਿਹਾ ਸਟਰੀਟ ਡੌਗ ਹੁੰਦੇ ਨਾ, ਰੂੜੀ ਤੇ ਸੌਂਦੇ, ਮੈਂ ਉਹਨਾਂ ਨਾਲ ਸੋ ਜਾਣਾ। ਮੈਨੂੰ ਉਹਨਾਂ ਨਾਲ ਇੰਨਾ ਸਿਕਿਉਰ ਲੱਗਦਾ ਸੀ ਆਪਣੇ ਘਰ ਨਾਲੋਂ ਕਿ ਮੈਂ ਉਹਨਾਂ ਨਾਲ ਹੀ ਰਹਿਣਾ ਬੈਟਰ ਸਮਝਦੀ ਸੀ। ਮੈਂ ਪਹੁੰਚੀ ਸੀ 8.5-9 ਸਾਲ ਦੀ ਸੀ ਮੈਂ ਉਦੋਂ, ਤੇ ਮੈਂ ਮੱਧ ਪ੍ਰਦੇਸ਼ ਦੀ ਹਾਂ। ਉਹਨੇ ਕਿਹਾ ਮੈਂ ਤੈਨੂੰ ਪਿੰਗਲਵਾੜੇ ਛੱਡ ਦੇਣਾ। ਮੈਂ Pingalwara ਕੀ? ਕਹਿੰਦਾ ਅਨਾਥ ਆਸ਼ਰਮ। ਮੈਂ ਕਿਹਾ ਮੈਂ ਨਹੀਂ ਜਾਣਾ, ਅਨਾਥ ਆਸ਼ਰਮ 'ਚ ਤੇ ਕੁੜੀਆਂ ਵੇਚ ਦਿੰਦੇ ਆ। ਉਹਨੇ ਕਿਹਾ ਨਹੀਂ, ਇਹ ਬਾਬੇ ਦਾ ਘਰ ਹੈ, ਇੱਥੋਂ ਨਹੀਂ ਕਦੀ ਵੀ ਇਦਾਂ ਦੀ ਹੁੰਦਾ। ਤੇ ਉਹ ਮਤਲਬ ਦਿਨ ਸੀਗਾ ਜਿਸ ਦਿਨ ਮੈਂ ਪਿੰਗਲਵਾੜੇ ਆਈ ਹਾਂ, ਮੇਰੇ ਦਿਨ ਬਦਲ ਗਏ, ਸਭ ਕੁਝ ਬਦਲ ਗਏ, ਮੇਰੀ ਜ਼ਿੰਦਗੀ ਬਦਲ ਗਈ। ਮਤਲਬ ਇੱਕ ਹੁੰਦਾ ਨਾ ਡ੍ਰੀਮ ਲਾਈਫ, ਉਹ ਸ਼ੁਰੂ ਹੋ ਗਈ।
ਤੇ ਮੇਰੇ ਕੋਲ ਲਗਭਗ ਸਕੂਲ ਜਾਣ ਵਾਲੇ ਸਾਰੇ ਬੱਚੇ 82 ਬੱਚੇ ਨੇ ਟੋਟਲ, ਤੇ ਉਹਨਾਂ ਦੇ ਵਿੱਚ ਜਿਨ੍ਹਾਂ ਵਿੱਚ ਬਹੁਤੇ ਬੱਚੇ ਜਿਹੜੇ ਡੈਫ ਐਂਡ ਡੰਮ ਨੇ ਤੇ ਔਰਫਨ ਬੱਚੇ ਬਹੁਤ ਥੋੜੀ ਗਿਣਤੀ ਦੇ ਵਿੱਚ ਨੇ। ਸਿਰਫ ਮੇਰੇ ਕੋਲ 15 ਬੱਚੇ ਔਰਫਨ ਨੇ ਜਿਹੜੇ ਵੱਖ-ਵੱਖ ਕਲਾਸਾਂ ਦੇ ਵਿੱਚ ਮੇਰੇ ਕੋਲ ਪੜ੍ਹ ਰਹੇ ਨੇ। ਸਕੂਲ ਜਾਂਦੇ ਆ ਸਾਰੇ ਬੱਚੇ। ਸਕੂਲ ਜਾਣ ਵਾਲੇ ਬੱਚਿਆਂ ਦਾ ਸਵੇਰ ਦਾ ਟਾਈਮ ਤੋਂ ਲੈ ਕੇ ਸ਼ਾਮ ਤੱਕ ਮੇਰੇ ਕੋਲ ਮੇਰੀਆਂ ਸੇਵਾਦਾਰ ਬੀਬੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਨੂੰ ਟਾਈਮ ਤੇ ਸਕੂਲ ਪਹੁੰਚਾਉਣਾ, ਟਾਈਮ ਤੇ ਸਕੂਲ ਲੈ ਕੇ ਆਉਣਾ।
ਕਿਉਂਕਿ ਉਹ ਉਮੀਦ ਨਹੀਂ ਸੀ ਕਰਦੇ ਕਿ ਮੇਰੀ ਕੋਈ ਸੇਵਾ ਕਰੇਗਾ, ਕਿਸੇ ਤੋਂ ਆਸ ਨਹੀਂ ਸੀ ਕਰਦੇ। ਇੰਨੇ ਲੋਕਾਂ ਦੀ ਉਹਨਾਂ ਨੇ ਜ਼ਿੰਦਗੀਆਂ ਬਣਾਈਆਂ, ਪੜ੍ਹਾਇਆ ਕਈਆਂ ਨੂੰ, ਕਈਆਂ ਨੂੰ ਠੀਕ ਕੀਤਾ, ਠੀਕ ਕਰਕੇ ਘਰਾਂ ਨੂੰ ਭੇਜਿਆ, ਪਰ ਇੱਕ ਪੈਸੇ ਦੀ ਵੀ ਕਦੇ ਉਹਨਾਂ ਨੇ ਆਸ ਨਹੀਂ ਰੱਖੀ ਸੀ ਕਿਸੇ ਤੋਂ। ਕਿਸੇ ਕੌਮ ਨੂੰ ਖਤਮ ਕਰਨ ਦਾ ਬੰਬ ਨਹੀਂ ਚਾਹੀਦਾ, ਉਹਨਾਂ ਦਾ ਪੜ੍ਹਾਈ ਦਾ ਸਟੈਂਡਰਡ ਖਤਮ ਕਰ ਦਿਓ, ਆਪੇ ਖਤਮ ਹੋ ਜਾਣਾ।
ਫਿਰ ਮੈਂ ਬਠਿੰਡਾ ਮੈਨੂੰ ਸੀਟ ਮਿਲ ਗਈ ਆਰਕੀਟੈਕਚਰ 'ਚ। ਫਿਰ ਮੈਂ ਡਿਪਲੋਮਾ ਕੀਤਾ ਆਰਕੀਟੈਕਚਰ ਦਾ। ਜਦ ਮੈਂ ਡਿਪਲੋਮਾ ਕਰ ਲਿਆ ਤੇ ਬੀਜੀ ਕਹਿੰਦੇ ਹੁਣ ਡਿਗਰੀ ਵੀ ਕਰੋ। 9 ਮਹੀਨੇ ਪੜ੍ਹਾਇਆ, ਮਤਲਬ ਅਸਿਸਟ ਕੀਤਾ ਪ੍ਰੋਫੈਸਰਸ ਨੂੰ ਲੈਕਚਰਰ ਦੀ ਤਰ੍ਹਾਂ, ਕਿਉਂਕਿ ਫਰੈਸ਼ਰ ਹੀ ਸੀ ਮੈਂ। ਉਸ ਤੋਂ ਬਾਅਦ ਫਿਰ ਮੈਨੂੰ ਜੌਬ ਮਿਲ ਗਈ ਹਰਿਆਣਾ 'ਚ ਇੱਕ ਕਾਲਜ ਸੀਗਾ, Om Institute of Architecture and Design. ਉੱਥੇ ਮੈਂ 2011 ਤੋਂ 2013 ਦਸੰਬਰ ਤੱਕ ਜੌਬ ਕੀਤੀ ਤੇ ਉੱਥੋਂ ਹੀ ਮੈਂ ਮਾਸਟਰ ਵੀ ਕੀਤੀ, ਮਾਸਟਰ ਇਨ ਆਰਕੀਟੈਕਚਰ ਕੀਤੀ। ਮੈंने ਫਾਰਮ ਭਰਤਾ, ਚਲੋ ਜੀ ਐਗਜ਼ਾਮ ਦੇਤਾ। ਜਦੋਂ ਮੈਨੂੰ ਇੱਥੋਂ ਫੋਨ ਗਿਆ ਚੰਡੀਗੜ੍ਹ ਤੋਂ, ਲੋਕਲ ਗਵਰਨਮੈਂਟ ਤੋਂ, ਕਿ ਤੁਸੀਂ ਟੌਪ ਕੀਤਾ ਆ। ਮੈਂ ਹੈਰਾਨ, ਮੈਂ ਕਿਹਾ ਮੈਂ ਦੇਖਿਆ ਤੇ ਉਹਦੇ ਬਾਅਦ ਚ ਰਿਜ਼ਲਟ, ਹਸਬੈਂਡ ਨੂੰ ਕਿਹਾ ਦੇਖੋ ਜਰਾ ਰਿਜ਼ਲਟ।
<laughs>
ਰਿਜ਼ਲਟ ਦੇਖਿਆ, ਟੌਪ ਕੀਤਾ। amritsar ਦੀ ਅਖਬਾਰਾਂ 'ਚ ਵੀ ਕਈਆਂ ਨੇ ਆਰਟੀਕਲ ਛਾਪੇ, ਮੈਨੂੰ ਨਹੀਂ ਪਤਾ ਸੀ ਕਿਉਂਕਿ ਮੈਂ ਹਰਿਆਣੇ ਜੌਬ ਕਰਦੀ ਸੀ, ਹਿਸਾਰ 'ਚ ਜੌਬ ਕਰਦੀ ਸੀ ਮੈਂ।
ਫਿਰ ਸਕੂਲ ਅੰਦਰ ਹੀ ਸਕੂਲ ਹੈਗਾ, ਟੀਚਰ, ਫਿਰ ਉੱਥੇ ਪ੍ਰਾਇਮਰੀ ਟੀਚਰ ਦੀ ਜੋਬ ਕਰਦੀ ਮੈਂ।
ਜਿਹੜੇ ਉਹ ਬੱਚੇ ਨੇ ਜਿਹਨੂੰ ਪੜ੍ਹਾਉਣੇ ਹੋ, ਉਹ ਬੱਚੇ ਵੀ ਲਾਵਾਰਸ ਨੇ?
ਹਾਂਜੀ। ਨਹੀਂ ਨਹੀਂ, ਬਾਹਰੋਂ ਆਉਂਦੇ ਬੱਚੇ, ਘਰਾਂ ਦੇ ਹੈਗੇ ਨੇ, ਗਰੀਬ ਘਰਾਂ ਦੇ ਬੱਚੇ। ਜਿਵੇਂ ਇੱਥੇ ਫ੍ਰੀ ਸਟੱਡੀ ਹੈਗੀ ਸਾਰੀ, ਜਿੰਨਾ ਪਲੱਸ 2 ਤੱਕ ਫ੍ਰੀ ਸਕੂਲ ਹੈਗਾ। ਫਿਰ ਜੇ ਬੱਚੇ ਵਧੀਆ ਕੋਰਸ ਕਰਦੇ, ਮਤਲਬ ਕਿ ਨੰਬਰ ਵਧੀਆ ਲਿਆਂਦੇ 80-90% ਤੱਕ, ਫਿਰ ਉਹਨੂੰ Pingalwara ਕੋਰਸ ਵੀ ਫ੍ਰੀ ਕਰਾਉਂਦਾ, ਭਾਵੇਂ ਜਿਹੜਾ ਮਰਜ਼ੀ ਕੋਰਸ ਕਰ, ਮੈਡੀਕਲ ਲਾਈਨ ਚੱਲ ਜਾਣ। ਇਹ ਵੀ ਇਹੀ ਕਹਿੰਦੀ ਆ, ਮੈਨੂੰ ਨਹੀਂ ਹੁੰਦਾ ਕਿ ਮੈਂ ਲੱਖ ਰੁਪਇਆ ਕਮਾਵਾਂ ਜਾਂ 50,000 ਕਮਾਵਾਂ, ਭਾਵੇਂ 10 ਵੀ ਕਮਾਵਾਂ, ਪਰ ਮੈਂ ਮਤਲਬ ਕਿ ਮੈਂ ਪਿੰਗਲਵਾੜੇ ਸੇਵਾ ਕਰਾਂ।
ਪਰ ਸਾਰੇ ਖੁਸ਼ ਹੋਣਗੇ। ਤੁਸੀਂ ਕਿਸੇ ਕੋ ਉਦਾਸ ਦੇਖਿਆ ਉੱਥੇ?
ਖਿਲ ਮਿਲੀ ਹੈ।
ਇਹ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿੱਥੇ ਮਰਜ਼ੀ ਵਾਰਡ 'ਚ ਚਲੇ ਜਾਓ, ਤੁਹਾਨੂੰ ਹਰੇਕ ਬੰਦਾ ਤੁਹਾਨੂੰ ਖੁਸ਼ ਮਿਲੇਗਾ। ਹਰੇਕ ਸਾਡਾ ਪਰਿਵਾਰ ਹੀ ਹੈ, ਮਰੀਜ਼ ਕੀ ਕਹਿੰਦੇ ਆ ਅਸੀਂ। ਮੈਂ ਨਾ ਇੱਥੇ ਕੋਈ ਗਰੀਬ ਹੈ ਨਾ ਲੋੜਵੰਦ ਹੈ, ਇੱਥੇ ਤਾਂ ਸ਼ਹਿਜ਼ਾਦੀਆਂ ਨੇ।
ਹਾਂ
ਫਿਰ ਤੁਸੀਂ ਘਰ ਜਾ ਕੇ ਸੌ ਇਹਨਾਂ ਨੂੰ ਆਹ ਨਹੀਂ ਆਉਂਦਾ, ਇਹਨਾਂ ਨੂੰ ਆਹ ਨਹੀਂ ਆਉਂਦਾ। ਅਸੀਂ ਤਾਂ ਆਪਣੀਆਂ ਕੁੜੀਆਂ ਸ਼ਹਿਜ਼ਾਦੀਆਂ ਵਾਂਗੂ ਪਾਲੀਆਂ। ਇੱਥੇ ਗਰੀਬ ਲੋੜਵੰਦ ਕੋਈ ਨਹੀਂ ਹੈਗਾ। ਭਗਤ ਜੀ ਕਿਸੇ ਨੂੰ ਕਰਮਚਾਰੀ ਸਮਝਦੇ ਹੀ ਨਹੀਂ ਸੀ।
ਹਾਂ
EMPLOYEE ਤਾਂ ਲਫ਼ਜ਼ ਹੀ ਨਹੀਂ ਸੀ ਹੈਗਾ ਪਿੰਗਲਵਾੜੇ 'ਚ, ਕਰਮਚਾਰੀ ਵੀ ਲਫ਼ਜ਼ ਨਹੀਂ ਹੈਗਾ ਪਿੰਗਲਵਾੜੇ, ਸੇਵਾਦਾਰ ਲਫ਼ਜ਼ ਹੈ।
ਜੀ।
ਸੇਵਾਦਾਰ, ਸੇਵਾਦਾਰਨੀਆਂ।
ਭਾਵੇਂ ਕੋਈ ਸੇਵਾਦਾਰ ਆ, ਉਹ ਕਿਸੇ ਵੀ ਲੈਵਲ ਦਾ, ਮੈਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ। ਸਤਿ ਸ਼੍ਰੀ ਅਕਾਲ। ਮੇਰਾ ਵੀ ਮਨ ਖੁਸ਼, ਅਗਲੇ ਦਾ ਵੀ ਖੁਸ਼। ਘਟਿਆ ਕੀ ਤੁਹਾਡਾ? ਕਈ ਲੋਕੀ ਨਾ ਐਂ ਕਰਨਗੇ, ਜੇ ਤੁਹਾਡੇ ਕੋਈ ਮਤਲਬ ਫਰਸ਼ੀ ਉੱਪਰ ਮਿਲਦਾ ਕੋਈ, ਤਾਂ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦੇ, ਐਂ ਕਰ ਦਿੰਦੇ। ਅਗਲਾ ਹੱਸੀ ਬੁਲਾਉਂਦਾ, ਐਂ ਮਾੜਾ ਜਿਹਾ ਸਿਰ ਹਿਲਾ ਲੈਂਦਾ। ਜਦੋਂ ਤੁਸੀਂ ਹੱਥ ਜੋੜ ਕੇ ਬੁਲਾਉਂਦੇ ਹੋ, ਬਹੁਤ ਵੱਡੀ ਕਰਾਮਾਤ ਹੁੰਦੀ ਹੈ।
ਹਾਂ।
ਕਿਉਂਕਿ Pingalwara ਕਦੀ ਖਤਮ ਨਹੀਂ ਹੋਣਾ, ਅਸੀਂ ਖਤਮ ਹੋ ਜਾਵਾਂਗੇ, Pingalwara ਚੜ੍ਹਦੀਆਂ ਕਲਾਂ 'ਚ ਰਹੇਗਾ।